ਦੋਸਤੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿਸ ਤਰ੍ਹਾਂ ਤੁਸੀਂ ਫੇਸਬੁੱਕ ਦੀਆਂ ਰੀਲਾਂ ਵਿੱਚ ਗਾਣਾ ਲਾ ਸਕਦੇ ਹੋ, ਤੁਹਾਨੂੰ copyright ਵੀ ਨਹੀਂ ਆਉਣਾ, ਨਾ ਕੋਈ ਪਾਲਿਸੀ ਇਸ਼ੂ ਆਉਣਾ। ਤੁਸੀਂ ਦੇਖ ਸਕਦੇ ਹੋ ਮੇਰੀਆਂ ਰੀਲਾਂ ਦੇ ਵਿੱਚ ਗਾਣੇ ਵੀ ਲੱਗੇ ਨੇ। ਗੁਲਾਬ ਸਿੱਧੂ ਦਾ ਗਾਣਾ ਲੱਗਿਆ ਹੋਇਆ ਇੱਧਰ, ਥੱਲੇ ਦੇਖੋਗੇ ਤਾਂ ਕੁਲਦੀਪ ਮਾਣਕ ਸਾਹਿਬ ਦਾ ਗਾਣਾ ਲੱਗਿਆ ਹੋਇਆ ਤੇ ਅਗਲੀ ਰੀਲ ਵਿੱਚ ਤੁਸੀਂ ਦੇਖ ਸਕਦੇ ਹੋ ਖਾਨ ਭੈਣੀ ਦਾ ਗਾਣਾ ਲੱਗਿਆ ਹੋਇਆ। ਤੇ ਤੁਹਾਨੂੰ ਸਭ ਤੋਂ ਪਹਿਲਾਂ ਚੈੱਕ ਕਰਾ ਦਿੰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਜਾਣਾ ਪ੍ਰੋਫੈਸ਼ਨਲ ਡੈਸ਼ਬੋਰਡ 'ਚ, ਇਹਤੇ ਓਕੇ ਕਰੋ। ਇਹ 'ਚ ਥੱਲੇ ਆਉਂਗੇ ਤਾਂ ਥੱਲੇ ਲਿਖਿਆ ਹੋਊਗਾ ਪੇਜ ਰੈਕਮੈਂਡੇਸ਼ਨ। ਪੇਜ ਰੈਕਮੈਂਡੇਸ਼ਨ ਤੇ ਓਕੇ ਕਰੋ। ਤੁਸੀਂ ਥੱਲੇ ਦੇਖ ਸਕਦੇ ਹੋ ਇੱਥੇ ਕੋਈ copyright ਨਹੀਂ ਆਇਆ ਹੋਇਆ, ਪੇਜ ਰੈਕਮੈਂਡੇਬਲ ਆ, ਇੱਥੇ ਕੋਈ ਪਾਲਿਸੀ ਇਸ਼ੂ ਵੀ ਹੈ ਨਹੀਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਦੋਂ ਗਾਣਾ ਲਾਉਣਾ ਤਾਂ ਮੋਨਟਾਈਜੇਸ਼ਨ ਦੇ ਓਕੇ ਕਰਨਾ। ਅੱਗੇ ਤੁਸੀਂ ਥੱਲੇ ਆਉਂਗੇ ਤਾਂ ਐਡ ਔਨ ਰੀਲ ਤੇ ਓਕੇ ਕਰਨਾ। ਇਹ ਤੇ ਓਕੇ ਕਰਨ ਤੋਂ ਬਾਅਦ ਤੁਸੀਂ ਉੱਪਰ ਦੇਖ ਸਕਦੇ ਹੋ "You are invited to use licensed music with ads on reel." ਜੇ ਤੁਹਾਨੂੰ ਇਹ ਆਪਸ਼ਨ ਆ ਰਹੀ ਹੈ ਐਡਸ ਔਨ ਰੀਲ ਤੇ, ਤਾਂ ਤੁਸੀਂ ਕੋਈ ਵੀ ਗਾਣਾ ਜਿਹੜਾ ਲਾ ਸਕਦੇ ਹੋ। ਟਰਾਈ ਕਰਕੇ ਦੇਖੀਏ ਤਾਂ ਅੱਗੇ ਆਪਾਂ ਗੈਲਰੀ 'ਚੋਂ ਕੋਈ ਵੀ ਜਿਹੜੀ ਆਪਣੀ ਰੀਲ ਆ ਉਹ ਚੱਕ ਲੈਣੀ ਆ, ਫਿਰ ਆਡੀਓ ਤੇ ਕਲਿੱਕ ਕਰਨਾ, ਫਿਰ ਐਡ ਮਿਊਜ਼ਿਕ ਤੇ ਓਕੇ ਕਰਨਾ। ਤੁਸੀਂ ਥੱਲੇ ਦੇਖ ਸਕਦੇ ਹੋ ਜਿੰਨੇ ਵੀ ਗਾਣੇ ਨੇ, ਇਹਨਾਂ ਚੋਂ ਕੋਈ ਵੀ ਗਾਣਾ ਲਾ ਸਕਦੇ ਹੋ। ਜਿਵੇਂ ਆਪਾਂ ਇੱਕ ਭਰ ਲਈਏ ਉਦਾਹਰਨ ਦੇ ਤੌਰ ਤੇ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਭਰਨ ਤੋਂ ਬਾਅਦ ਤੁਸੀਂ ਥੱਲੇ ਦੇਖੋਗੇ ਇਹ ਸਾਰੇ ਗਾਣੇ ਸਿੱਧੂ ਮੂਸੇਵਾਲੇ ਸਾਹਿਬ ਦੇ ਨੇ। ਪਰ ਇੱਥੇ ਗੌਰ ਕਰਨ ਵਾਲੀ ਚੀਜ਼, ਜਿਵੇਂ ਬਿਚ I am back ਤੇ ਈ ਦਾ ਨਿਸ਼ਾਨ ਆ, ਥੱਲੇ ਲੇਬਲ ਜਿਹੜਾ ਗਾਣਾ ਵੱਜਦਾ ਉਹ 'ਤੇ ਵੀ ਈ ਦਾ ਨਿਸ਼ਾਨ ਆ। ਇਸ ਤਰ੍ਹਾਂ ਜਿਹਤੇ ਵੀ ਈ ਦਾ ਨਿਸ਼ਾਨ ਹੋਵੇ ਉਹ ਗਾਣਾ ਨਹੀਂ ਲਾਉਣਾ, ਬਾਕੀ ਸਾਰੇ ਗਾਣੇ ਤੁਸੀਂ ਲਾ ਸਕਦੇ। ਜਦੋਂ ਵੀ ਤੁਸੀਂ ਕੋਈ ਵੀ ਗਾਣਾ ਲਾਉਣੇ ਆ ਤਾਂ ਇੱਕ ਵਾਰੀ ਤੁਸੀਂ ਚੈੱਕ ਕਰਨਾ। ਥੱਲੇ ਜਾ ਕੇ ਤੁਸੀਂ ਦੇਖ ਸਕਦੇ ਹੋ ਹੈਲਪ ਐਂਡ ਸਪੋਰਟ, ਉਹ 'ਤੇ ਓਕੇ ਕਰਨਾ, ਫਿਰ ਸਪੋਰਟ ਇਨਬਾਕਸ ਤੇ, ਉਹ 'ਤੇ ਓਕੇ ਕਰਨਾ। ਅੱਗੇ ਤੁਸੀਂ ਦੇਖੋਗੇ ਤਾਂ ਆ ਰਿਹਾ ਹੈਗਾ "You are alert". You are alert ਤੇ ਓਕੇ ਕਰਨ ਤੋਂ ਬਾਅਦ ਜਿਹੜੀਆਂ ਤੁਹਾਨੂੰ ਕੋਈ copyright ਆਇਆ ਹੋਇਆ ਤਾਂ ਉਹ ਸਾਹਮਣੇ ਆ ਜਾਊਗਾ। ਜਿਵੇਂ ਦੋ ਰੀਲਾਂ ਤੇ ਮੇਰੀਆਂ ਤੇ ਆਇਆ ਹੋਇਆ। ਸਭ ਤੋਂ ਪਹਿਲੀ ਰੀਲ ਆਪਾਂ ਚੈੱਕ ਕਰੀਏ, ਸੀ ਡਿਟੇਲ ਤੇ ਓਕੇ ਕਰਨਾ, ਤਾਂ ਇੱਥੇ ਰੁਤਬਾ ਜਿਹੜਾ ਸਤਿੰਦਰ ਸਰਤਾਜ ਦਾ ਗਾਣਾ, ਉਹਦਾ copyright ਆਇਆ ਹੋਇਆ। ਤਾਂ ਇਹਨੂੰ ਗਾਣੇ ਨੂੰ ਚੇਂਜ ਕਰਕੇ ਵੀ ਆਪਣਾ ਦੁਬਾਰੇ ਫੇਰ ਰੀਲ ਪਾ ਸਕਦੇ ਹੋ, ਤਾਂ copyright ਨਹੀਂ ਆਊਗਾ। ਇਹ ਇੱਕ ਦੋ ਗੱਲਾਂ ਤੁਸੀਂ ਧਿਆਨ ਰੱਖਣੀਆਂ ਨੇ ਦੋਸਤੋ। ਥੱਲੇ ਜਿਹੜੀ ਆਪਾਂ ਉਹ ਵੀ ਦਿਖਾ ਦਿੰਦੇ ਹਾਂ। ਥੱਲੇ ਫੇਸ ਦੀ ਡਿਟੇਲ ਤੇ ਓਕੇ ਕਰੋ ਤੇ ਤੁਸੀਂ ਦੇਖ ਸਕਦੇ ਹੋ ਚੈਂਪੀਅਨ ਐਂਥਮ ਕਰਨ ਔਜਲਾ ਦਾ ਗਾਣਾ ਜਿਹੜਾ, ਉਹ ਤੇ ਆਪਾਂ ਨੂੰ copyright ਆਇਆ ਹੋਇਆ। ਇਸ ਤਰ੍ਹਾਂ ਅਗਰ ਜੇ ਤੁਹਾਨੂੰ ਕੋਈ ਵੀ copyright ਵਾਲਾ ਮਿਊਜ਼ਿਕ ਆਉਂਦਾ ਤਾਂ ਉਹਨੂੰ ਚੇਂਜ ਕਰਕੇ ਤੁਸੀਂ ਉਹਦੀ ਜਗ੍ਹਾ ਇੱਕ ਹੋਰ ਗਾਣਾ ਲਾ ਸਕਦੇ ਹੋ। ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ ਮੈਟਾ ਬਿਜ਼ਨਸ ਸੂਟ 'ਚ ਆਪਾਂ ਆਪਣਾ ਪੇਜ ਖੋਲ੍ਹ ਲਿਆ। ਇਹ ਸਾਈਡ ਤੇ ਤੁਸੀਂ ਦੇਖ ਰਹੇ ਹੋ ਜੋ ਡਾਲਰ ਦੀ ਮੋਨਟਾਈਜੇਸ਼ਨ ਦੀ ਆਪਸ਼ਨ ਆ, ਉਹ ਸਾਰੇ ਗ੍ਰੀਨ ਹੋ ਰਹੀ ਹੈ, ਮਤਲਬ ਕਿਸੇ ਤੇ ਵੀ ਕੋਈ copyright ਨਹੀਂ ਹੈ। ਇਸ ਤਰ੍ਹਾਂ ਤੁਸੀਂ ਆਪਣੀਆਂ ਰੀਲਾਂ ਤੇ ਹੈ ਇਹ ਇੱਕ ਦੋ ਗੱਲਾਂ ਦਾ ਧਿਆਨ ਰੱਖ ਕੇ ਗਾਣੇ ਲਾ ਸਕਦੇ ਹੋ। ਜੇਕਰ ਤੁਹਾਨੂੰ ਯੂਜ਼ ਲਾਇਸੈਂਸ ਮਿਊਜ਼ਿਕ ਦੀ ਕੋਈ ਆਪਸ਼ਨ ਆਈ ਹੋਈ ਹੈ, ਜਿਹੜੀ ਤੁਹਾਨੂੰ ਪਹਿਲਾਂ ਵੀ ਦਿਖਾਈ ਹੈਗੀ, ਤਾਂ ਤੁਹਾਨੂੰ ਕੋਈ copyright ਨਹੀਂ ਆਉਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਫੋਲੋ ਵੀ ਕਰ ਲਿਓ। ਅਗਰ ਜੇ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਵੀਡੀਓ ਦੇਖਣ ਦੇ ਲਈ ਧੰਨਵਾਦ।